ਮਸਲੇ ਆਪਣੇ ਬਹੁਤ ਨੇ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੰਨੇ ਗੁਰੂ ਘਰ ਨੇ, ਇੱਥੇ ਰੋਜ਼ ਦਾ ਸਿਮਰਨ ਅਭਿਆਸ ਸ਼ੁਰੂ ਕਰਵਾਉਣਾ ਚਾਹੀਦਾ।
ਹਾਂਜੀ।
ਬਣਾਏ ਤਾਂ ਤਾਂ ਹੀ ਆ ਨਾ ਜੀ,
ਹੂੰ ਹੂੰ ਹੂੰ।
ਹਾਂਜੀ।
ਵੀ ਜਿਵੇਂ ਸਵੇਰੇ ਪਿੰਡ ਵਾਲੇ ਇਕੱਠੇ ਹੋਣਗੇ, ਸ਼ਾਮ ਵਾਲੇ ਸ਼ਾਮ ਵੇਲੇ ਇਕੱਠੇ ਹੋਣਗੇ। ਜਿਵੇਂ ਸਵੇਰੇ ਆਪਣੇ ਨਿਤਨੇਮ ਸਾਹਿਬ ਹੁੰਦਾ, ਸ਼ਾਮ ਨੂੰ ਰਹਿਰਾਸ ਸਾਹਿਬ। ਹੁਣ ਬਾਣੀ ਤਾਂ ਪੜ੍ਹੀ ਜਾ ਰਹੀ ਆ, ਪਰ ਸਿਮਰਨ ਨਹੀਂ ਹੋ ਰਿਹਾ, ਤਾਂ ਰੋਜ਼ ਦਾ ਸਿਮਰਨ ਹੋਵੇ।
ਹਾਂਜੀ।
ਦੂਸਰਾ, ਇਹ ਸਿਮਰਨ ਕਰਾਉਣ ਵਾਸਤੇ ਉਹਨਾਂ ਗੁਰਸਿੱਖਾਂ ਦੀ ਡਿਊਟੀ ਲੱਗੇ, ਉਹਨਾਂ ਗੁਰਮੁਖਾਂ ਦੀ ਡਿਊਟੀ ਲੱਗੇ ਜੋ ਆਪ ਪ੍ਰੈਕਟੀਕਲ ਕਰਦੇ ਆ, ਠੀਕ ਹੈ ਨਾ ਜੀ।
ਹਾਂਜੀ।
ਤੇ ਇਸੇ ਤਰ੍ਹਾਂ ਬ੍ਰਹਮ ਦੇ ਗਿਆਨ ਦੁਆਰਾ, ਸਿਮਰਨ ਦੁਆਰਾ ਤੇ ਪਹਿਲਾਂ ਸੰਸਥਾਵਾਂ ਨੂੰ ਇਕਜੁੱਟ ਕਰਨ ਦੇ ਲਈ ਕੁਛ ਤਾਂ ਆਪਣੇ ਜਿਹੜੇ ਮੁੱਖ ਆਗੂ ਹੈਗੇ ਆ ਸਿੱਖੀ ਸਿਧਾਂਤਾਂ ਦੇ ਵਿੱਚ, ਜਿਨ੍ਹਾਂ ਦੇ ਪਿੱਛੇ ਗੁਰਮੁਖ ਸੰਗਤ ਜੁੜੀ ਹੋਈ ਆ, ਉਹ ਸਾਰੇ ਰਲ ਕੇ ਇਹਨਾਂ ਆਗੂਆਂ ਦੇ ਵਿੱਚ ਇਕੱਠੇ ਹੋ ਕੇ ਤਾਂ ਹੀ ਇਹ ਸਾਰਾ ਖੇਲ ਹੋ ਸਕਦਾ, ਸਿੱਖੀ ਸਿਧਾਂਤਾਂ ਦਾ ਇਕਾਗਰਤਾ ਆ ਸਕਦੀ ਆ, ਨਹੀਂ ਤਾਂ ਨਹੀਂ। ਗੁਰਬਾਣੀ ਨੂੰ, ਸ਼ਬਦ ਨੂੰ ਮੁੱਖ ਲੈ ਕੇ ਚੱਲਣਾ ਪਏਗਾ। ਹਾਂਜੀ,
ਇਹਦੇ ਨਾਲ
ਵੀ ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਰੋਜ਼ ਇੱਕ ਘੰਟਾ ਸਿਮਰਨ ਅਭਿਆਸ ਹੋਵੇ, ਕਿਉਂਕਿ ਉਹਦੇ ਨਾਲ ਸਾਡੀ ਕੌਮ ਕਾਫੀ ਜੁੜੀ ਹੋਈ ਆ।
ਬਿਲਕੁਲ ਜੀ। ਅਕਾਲ ਤਖਤ ਸਾਹਿਬ ਨੇ ਪਹਿਲਾਂ ਹੁੰਦਾ ਰਿਹਾ ਉਪਰਾਲਾ, ਪਰ ਹੁਣ ਪਤਾ ਨਹੀਂ ਥੋੜੇ ਸਮੇਂ ਤੋਂ ਇਹ ਆ ਕਿ ਜਿਹੜਾ ਅਕਾਲ ਤਖਤ ਸਾਹਿਬ ਤੇ ਵੀ ਸਿਮਰਨ ਬਹੁਤ ਘੱਟ ਹੁੰਦਾ, ਸਤਨਾਮ ਵਾਹਿਗੁਰੂ ਦਾ ਹੁੰਦਾ, ਪਰ ਅਕਾਲ ਤਖਤ ਸਾਹਿਬ ਪਾਸੋਂ ਵੀ ਉਪਰਾਲਾ ਇਹ ਹੋਣਾ ਚਾਹੀਦਾ।
ਹੂੰ।
ਉਹ ਤਾਂ ਇਹ ਹੈ ਨਾ ਜੀ, ਅਕਾਲ ਤਖਤ ਸਾਹਿਬ ਤੇ ਇਕਜੁੱਟਤਾ ਹੋਊ, ਸਾਰੀਆਂ ਸੰਸਥਾਂ ਦਾ ਇੱਕ ਵਧੀਆ ਚੜ੍ਹਦੀ ਕਲਾ ਵਾਲੇ ਜਥੇਦਾਰ ਸਾਹਿਬ ਬਣਨਗੇ।
ਹੋਣਾ ਚਾਹੀਦਾ। ਹੋ
ਵੋਟ
ਸੰਗਤਾਂ ਦਾ ਉਹਦੇ ਪ੍ਰਤੀ ਵੀ ਪਿਆਰ ਘੱਟ ਘੱਟ ਗਿਆ, ਭਾਵਨਾ ਘੱਟ ਗਈ।
ਭਾਵਨਾ ਤਾਂ ਘਟ ਗਈ ਨਾ ਜੀ ਜਦੋਂ <clears throat> ਵੋਟਾਂ ਦਾ ਰੌਲਾ ਹੋ ਗਿਆ, ਰਾਜਨੀਤੀ ਤੇ ਧਰਮ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਹੋ ਗਈ, ਠੀਕ ਹੈ ਨਾ ਜੀ, ਤਾਂ ਪਿਆਰ ਤਾਂ ਆਪੇ ਘਟਣਾ। ਜੀਵ ਇੰਨਾ ਤਾਂ ਹੁਣ ਸੰਸਾਰ ਸੰਗਤ ਜਿਹੜਾ ਉਹਨਾਂ ਦਾ ਦਿਮਾਗ ਹੈਗਾ ਨਾ ਵੀ ਉਹ ਸਾਹਮਣੇ ਸ਼ਰੇਆਮ ਦੇਖ ਰਿਹਾ ਕਿਵੇਂ ਰਾਜਨੀਤੀ ਅਕਾਲ ਤਖਤ ਸਾਹਿਬ ਦਾ ਸਹਾਰਾ ਲੈ ਕੇ ਉੱਭਰਨਾ ਚਾਹ ਰਹੀ ਆ।
ਬਿਲਕੁਲ ਬਿਲਕੁਲ।
ਪਹਿਲੋਂ ਇਹ ਨਹੀਂ ਸੀ।
ਨਹੀਂ ਸੀਗਾ।
ਤੇ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦਾ ਕਨਸੈਪਟ ਹੀ ਇਹ ਆ, ਇੱਧਰ ਭਗਤੀ ਆ, ਇੱਧਰ ਧਰਮ ਤੇ ਸ਼ਕਤੀ ਆ,
ਧਰਮ ਵਿੱਚ।
ਹਾਂਜੀ।
ਠੀਕ ਹੈ ਨਾ ਜੀ। ਤਾਂ ਉਹੀ ਜਦੋਂ ਉਹਨੂੰ ਇਕੱਠਾ ਕਰਨ ਦੇ ਲਈ ਕੋਸ਼ਿਸ਼ ਕਰਾਂਗੇ, ਇਥੋਂ ਤੱਕ ਹੁਣ ਇਹ ਜਿਹੜੀ ਗੌਰਮੈਂਟ ਆ, ਜਿੱਥੇ ਇੰਨੇ ਇਹ ਵਾਅਦੇ ਕਰਦੇ ਆ ਵੀ ਅਸੀਂ ਸੜਕਾਂ ਬਣਾ ਦਾਂਗੇ, ਅਸੀਂ ਬਿਜਲੀ ਦੇਵਾਂਗੇ, ਅਸੀਂ ਇਨਫਰਾਸਟ੍ਰਕਚਰ ਵਧੀਆ ਕਰਾਂਗੇ, ਤੇ ਗੌਰਮੈਂਟ ਨੂੰ ਵੀ ਚਾਹੀਦਾ ਆ ਵੀ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਮੈਂਡੇਟਰੀ ਕਰ ਦੇਵੇ ਸਿਮਰਨ ਅਭਿਆਸ, ਗੁਰਬਾਣੀ ਗੁਰੂ ਦਾ ਪਾਠ ਮੈਂਡੇਟਰੀ ਕਿਉਂ ਨਹੀਂ ਕਰਦੇ?
ਹਾਂਜੀ।
ਹੂੰ।
ਹੂੰ।
ਪੰਜਾਬ ਦਾ ਵਸਦਾ ਹੀ ਗੁਰਾਂ ਦੇ ਨਾਂ ਤੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉਹਦੇ ਉੱਤੇ ਗੌਰਮੈਂਟ ਕਿਉਂ ਨਹੀਂ ਕਰਦੀ?
ਹਾਂਜੀ।
ਕਿਉਂਕਿ ਉਹਨੇ ਰਾਜਨੀਤੀ ਲੜਨੀ ਆ।
ਫਿਰ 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 ਉਹੀ ਗੱਲ ਫਿਰ ਆ ਗਈ ਵੀ ਰਾਜਨੀਤੀ ਲੈਣੀ ਆ। ਇਹ ਤਾਂ ਜ਼ਿਲ੍ਹਿਆਂ ਦੀ, ਪਿੰਡਾਂ ਦੀ, ਸ਼ਹਿਰਾਂ ਦੀ ਵਿਉਂਤਬੰਦੀ ਵੀ ਇਸ ਹਿਸਾਬ ਨਾਲ ਕਰਦੇ ਆ ਵੀ ਜਿਵੇਂ ਆਮ ਦੇਖਦੇ ਨਾ ਵਾਰਡਬੰਦੀ ਹੁੰਦੀ ਆ,
ਹੂੰ।
ਹਾਂਜੀ।
ਤਹਿਸੀਲ ਦੀ, ਜ਼ਿਲ੍ਹਿਆਂ ਦੀ, ਸ਼ਹਿਰਾਂ ਦੀ ਵਾਰਡਬੰਦੀ ਹੁੰਦੀ ਆ, ਵਿਉਂਤਬੰਦੀ ਹੁੰਦੀ ਆ, ਉਸ ਹਿਸਾਬ ਨਾਲ ਕਰਦੇ ਵੀ ਸਾਨੂੰ ਵੋਟਾਂ ਕਿੱਥੋਂ ਕਿੰਨੀਆਂ ਆਉਂਦੀਆਂ, ਉਸ ਹਿਸਾਬ ਨਾਲ ਹੀ ਬਣਾਉਂਦੇ ਆ।
ਹੂੰ ਹੂੰ
ਤੇ ਇਹ ਤਾਂ ਹੁਣ ਤੁਸੀਂ ਦੇਖੋ ਨਾ, ਇਹ ਤਾਂ ਕਿੱਥੇ ਕਰਨ ਲੱਗੇ ਆ।
ਹੂੰ
ਤੇ ਜੇ ਗੌਰਮੈਂਟ ਵੀ ਇਸੇ ਪਾਸੇ ਚੱਲੇ ਤੇ ਸਿੱਖਾਂ ਦੀ ਜਿਹੜੀ ਸਰਵਉੱਚ ਗੌਰਮੈਂਟ ਆ ਅਕਾਲ ਤਖਤ ਸਾਹਿਬ, ਉਹ ਵੀ ਇਸੇ ਪਾਸੇ ਚੱਲੇ, ਤਾਂ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਵੀ ਕੀ ਕੁਝ ਹੋਇਆ।
ਹੂੰ ਬਿਲਕੁਲ ਬਿਲਕੁਲ।
ਹਾਂਜੀ।
ਇਹ ਵੋਟਾਂ ਦੀ ਰਾਜਨੀਤੀ, ਕੁਛ ਕੁ ਪੰਜ ਸੱਤ ਆਗੂਆਂ ਨੂੰ ਮੂਹਰੇ ਲਾ ਕੇ ਉਹਨਾਂ ਦੇ ਰਾਹੀਂ ਆਪਦੀ ਰਾਜਨੀਤੀ ਚਮਕਾਉਣੀ, ਤਾਂ ਇਹ ਤਾਂ ਇੱਕ ਬਿਲਕੁਲ ਅਕਾਲ ਤਖਤ ਸਾਹਿਬ ਤੋਂ ਇੱਕ ਸਖਤ ਹੁਕਮਨਾਮਾ ਸਾਹਿਬ ਜਾਰੀ ਹੋਣਾ ਚਾਹੀਦਾ।
ਹੂੰ। ਹੋਣਾ ਚਾਹੀਦਾ।
ਬਿਲਕੁਲ ਜੀ।
ਪਰ ਕਿਤੇ ਨਾ ਕਿਤੇ ਭਾਈ ਸਾਹਿਬ ਜੀ ਤੁਸੀਂ ਵੀ ਜੁੜਦੀ ਆ।
ਕਿਉਂਕਿ ਨੌਜਵਾਨੀ ਤੇ ਸਾਰਾ ਇਹ ਜੋ ਆਸੇ-ਪਾਸੇ ਸਿੱਖੀ ਦੇ ਵਿੱਚ ਮਾਹੌਲ ਬਣਿਆ ਨਾ, ਉਹ ਸਮਝ ਗਏ ਆ
ਹੂੰ। ਸਮਝ ਗਿਆ।
ਹਾਂਜੀ।
ਵੀ ਪੰਜਾਬ ਸਰਕਾਰ ਤੋਂ ਵੀ ਵੱਧ ਦਾ ਜਿਹਦਾ ਬਜਟ ਆ ਸ਼੍ਰੋਮਣੀ ਕਮੇਟੀ ਦਾ,
ਹੂੰ।
ਹਾਂਜੀ।
ਸਿੱਖਾਂ ਦੀ ਸਰਕਾਰ ਕਹਾਉਂਦੀ ਆ, ਤੇ ਅੱਜ ਤੱਕ ਇਹਨਾਂ ਨੇ ਸਾਨੂੰ ਕੀ ਦਿੱਤਾ, ਕੀ ਨਹੀਂ ਦਿੱਤਾ, ਕਿੰਨਾ ਕੁ ਜਿੰਨੇ ਹੁਣ ਇੰਨੇ ਡੇਰੇ ਬਣੇ ਹੋਏ ਆ, ਇੰਨੇ ਗੁਰਦੁਆਰੇ ਬਣੇ ਆ, ਤੇ ਉਹ ਆਮ ਸਿੱਖਾਂ ਦੇ ਬੱਚਿਆਂ ਲਈ, ਗਰੀਬਾਂ ਲਈ, ਜਾਂ ਜਿਨ੍ਹਾਂ ਦੇ ਕੋਈ ਪੁੱਛਣ ਵਾਲਾ ਨਹੀਂ ਹੈਗਾ, ਬਾਹਰਲੀਆਂ ਸਿੱਖਾਂ ਦੇ, ਹੁਣ ਅਸੀਂ ਆਪ ਖੁਦ ਹਰਿਆਣੇ ਵਿੱਚ ਵਸਦੇ ਹਾਂ,
ਹੂੰ। ਹੂੰ।
ਹਾਂਜੀ।
ਬਾਹਰਲੀਆਂ ਸਟੇਟਾਂ ਵਿੱਚ ਸਿੱਖਾਂ ਲਈ ਕਿਹਨੇ ਕੀ ਕੀਤਾ?
ਠੀਕ ਹੈ।
ਹਾਂਜੀ।
ਤੇ ਕਿਤੇ ਨਾ ਕਿਤੇ ਹੁਣ ਜੀਵ ਆਪ ਦੇ ਪੱਧਰ ਦੇ ਉੱਪਰ ਹੀ ਉਪਰਾਲਾ ਕਰਨਾ ਸ਼ੁਰੂ ਕਰ ਦਿੱਤਾ।
ਹਾਂਜੀ।
ਇਹ ਨਹੀਂ ਕਿ ਇਕੱਲਾ ਸ਼੍ਰੋਮਣੀ ਕਮੇਟੀ ਕੋਲ ਜ਼ਮੀਨ ਆ, ਹੋਰ ਵੀ ਕਿੰਨੇ ਦਲ ਨੇ
ਹੂੰ।
ਹਾਂਜੀ।
ਜਿਨ੍ਹਾਂ ਦੇ ਕੋਲ ਹਜ਼ਾਰਾਂ ਏਕੜ ਜ਼ਮੀਨ ਆ
ਬਹੁਤ ਜ਼ਮੀਨ ਆ।
ਹਾਂਜੀ ਹਾਂ।
ਤੇ ਸਿੱਖੀ ਦੇ ਆਗੂ ਨੇ, ਡੇਰਿਆਂ ਦੇ ਕੋਲ ਕਿੰਨੀ ਕਿੰਨੀ ਜ਼ਮੀਨ ਆ,
ਹੂੰ। ਹੂੰ।
ਹਾਂਜੀ।
ਤੇ ਆਮ ਸਿੱਖ ਨੂੰ ਉਹਦਾ ਕੀ ਲਾਭ ਆ? ਤੁਸੀਂ ਹੋ, ਤੁਸੀਂ ਵੀ ਸਿੱਖ ਪਰਿਵਾਰਾਂ ਚੋਂ,
ਬਿਲਕੁਲ।
ਹਾਂਜੀ।
ਕਿੰਨੀ ਕਿੰਨੀ ਤੁਹਾਡੇ ਕੋਲ ਜ਼ਮੀਨ ਆ, ਕੀ ਕੀ ਆ, ਤੁਹਾਨੂੰ ਅੱਜ ਤੱਕ ਧਰਮ ਪੱਖੋਂ ਕੀ ਪ੍ਰਾਪਤ ਹੋਇਆ?
ਹਾਂਜੀ।
ਗੁਰਬਾਣੀ ਗੁਰੂ ਦਾ ਫਲਸਫਾ ਵੱਖਰਾ ਹੈ, ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਤੁਹਾਡੇ ਘਰ ਇਹਨਾਂ ਨੇ ਆ ਕੇ ਅੱਜ ਤੱਕ ਕੀ ਦਿੱਤਾ? ਆਪਾਂ ਕਹਾਂਗੇ ਅਸੀਂ ਉੱਥੇ ਭਾਵੇਂ ਪੰਜ ਸੌ ਦਾ ਕੋਈ ਮੱਥਾ ਟੇਕ ਆਏ ਹੋਈਏ, ਸਾਨੂੰ ਨਹੀਂ ਰੁਪਈਆ ਉੱਥੋਂ ਆਇਆ।
ਕੁਛ। ਹੂੰ।
ਹਾਂਜੀ।
ਅਸੀਂ ਇਹ ਨਹੀਂ ਕਹਿੰਦੇ ਉਹ ਸਾਨੂੰ ਕੋਈ ਪੈਸੇ ਦੇਣ, ਪਰ
ਹੂੰ।
ਹਾਂਜੀ।
ਸਾਡਾ ਉਧਾਰ ਤਾਂ ਕਰੋ।
ਹੂੰ।
ਹਾਂਜੀ।
ਕੋਈ ਸਿੱਖਾਂ ਦੇ ਲਈ ਕੋਈ ਫ੍ਰੀ ਹਸਪੀਟਲ ਨਹੀਂ, ਕੋਈ ਮੈਡੀਕਲ ਕਾਲਜ ਨਹੀਂ, ਕੋਈ ਆਮ ਸਕੂਲ ਨਹੀਂ, ਕੋਈ ਸਾਨੂੰ ਇਹ ਨਹੀਂ ਹੈਗਾ ਵੀ ਕੋਈ ਸਾਡਾ ਇਨਫਰਾਸਟ੍ਰਕਚਰ ਨੂੰ ਵਧਾਉਣ ਦੇ ਲਈ ਕੋਈ ਉਪਰਾਲਾ ਹੋਇਆ ਹੋਵੇ, ਕੋਈ ਸਾਨੂੰ ਵਿਦੇਸ਼ਾਂ ਦੇ ਵਿੱਚ ਉੱਥੇ ਮਦਦ ਦੇ ਦਿੱਤੀ ਜਾਂਦੀ ਹੋਵੇ। ਇਹ ਹੈਗਾ ਕਿ ਵੱਧ ਤੋਂ ਵੱਧ ਚੜ੍ਹਦੀ ਕਲਾ ਵਾਲੇ ਕੋਈ ਜੀਵ ਲੰਗਰ ਲਾ ਦਿੰਦੇ ਆ, ਲੰਗਰ ਦੀ ਸਹੂਲਤ ਜ਼ਰੂਰ ਆਪਾਂ ਨੂੰ, ਹੋਰ ਕੋਈ ਵੱਡੀ ਸਹੂਲਤ ਨਹੀਂ ਹੈਗੀ।
ਹਾਂਜੀ।
ਤਾਂ ਇਸ ਕਰਕੇ ਹੁਣ ਜਿਹੜੀ ਆਪਾਂ ਲਹਿਰ ਹੈ ਨਾ, ਤੇ ਜੀਵ ਸਮਝ ਚੁੱਕੇ ਆ ਵੀ ਇਹਨਾਂ ਕੁੱਖ ਨਹੀਂ ਕਰਨਾ, ਤੇ ਇਹਨਾਂ ਨੂੰ ਦੇਖ ਕੇ ਫਾਇਦਾ ਵੀ ਨਹੀਂ ਹੈਗਾ ਵੀ ਇਹ ਕੀ ਕਰਦੇ ਕੀ ਨਹੀਂ।
ਬਿਲਕੁਲ ਬਿਲਕੁਲ।
ਤੇ ਆਪ ਦੇ ਪੱਧਰ ਦੇ ਉੱਪਰ ਹੁਣ ਨੌਜਵਾਨ ਬਹੁਤ ਉੱਠ ਰਿਹਾ
ਹਾਂਜੀ ਹਾਂ।
ਬਹੁਤ ਉੱਠ ਰਹੇ ਭਾਈ ਸਾਹਿਬ।
ਤੇ ਬਹੁਤ ਚੜ੍ਹਦੀ ਕਲਾ ਗੁਰੂ ਸਾਹਿਬ ਵਰਤ ਰਹੇ ਆ
ਹੂੰ।
ਹਾਂਜੀ।
ਬਹੁਤ ਜੀ। ਕੁਛ ਪਿੱਛੇ ਜੀ ਤਾਂ ਗੁਰਮੁਖ ਸਮਾਂ ਐਸਾ ਸੀ ਜੇ ਅਸੀਂ ਗੁਰੂ ਘਰਾਂ ਦੇ ਵਿੱਚ ਸਮਾਂ ਸਿਮਰਨ ਵੀ ਕਰਾਉਣਾ ਹੁੰਦਾ ਸੀ, ਸਮਾਂ ਨਹੀਂ ਸੀ ਦਿੰਦੇ। ਕਈ ਗੁਰੂ ਘਰ ਤਾਂ ਸਾਡੇ ਤੋਂ ਪੈਸੇ ਦੀ ਡਿਮਾਂਡ ਕਰਦੇ ਸੀ
ਹੂੰ।
ਹਾਂਜੀ।
ਬਿਲਕੁਲ।
ਵੀ ਜੇ ਤੁਸੀਂ ਤਿੰਨ ਦਿਨ ਪ੍ਰੋਗਰਾਮ ਲਾਉਣਾ, ਇੰਨੀ ਮੋਖ ਦੇ ਦਿਓ ਤੇ ਪ੍ਰੋਗਰਾਮ ਲਾ ਲਓ,
ਕਈ ਜਗ੍ਹਾ ਤੇ ਭਾਈ ਸਾਹਿਬ ਤੁਸੀਂ ਪ੍ਰਚਾਰ ਕਰਨ ਗਏ ਹੋ, ਉੱਥੇ ਕਹਿੰਦੇ ਰਹੇ ਤੁਸੀਂ ਵਾਹਿਗੁਰੂ ਦੀ ਗੱਲ ਕਰ ਲਓ ਪਰ ਸਿਮਰਨ ਨਹੀਂ ਕਰਵਾਉਣਾ।
ਸਿਮਰਨ ਨਹੀਂ ਕਰਾਉਣਾ।
ਹਾਂਜੀ।
ਵੇਖੋ ਉਧਰੋਂ ਪੰਜ ਪਿਆਰੇ ਸਾਨੂੰ ਖੰਡੇ ਬਾਟੇ ਦੀ ਪੌਲ ਦਿੰਦੇ ਆ,
ਦੇਖੋ। ਹੂੰ।
ਹਾਂਜੀ।
ਉਹ ਪੰਜ ਵਾਰ ਜਪਾ ਕੇ ਵਾਹਿਗੁਰੂ ਕਹਿੰਦੇ ਤੁਸੀਂ ਸਿਮਰਨ ਨਹੀਂ ਕਰਾਉਣਾ। ਤੇ ਜੇ ਗੁਰੂ ਘਰ ਦੇ ਵਿੱਚ ਹੀ ਅਸੀਂ ਮੋਖ ਦੇ ਕੇ ਪ੍ਰੋਗਰਾਮ ਕਰਨਾ, ਚਲੋ ਠੀਕ ਆ ਸੰਗਤ ਆਊਗੀ, ਲੰਗਰ ਪ੍ਰਸ਼ਾਦੇ ਦਾ ਖਰਚਾ ਹੁੰਦਾ, ਉਹ ਆਪਾਂ ਕਹਿੰਦੇ ਆ ਵੀ ਅਸੀਂ ਲੰਗਰ ਪ੍ਰਸ਼ਾਦੇ ਦਾ ਜੇ ਤੁਹਾਡੇ ਤੋਂ ਨਹੀਂ ਹੁੰਦਾ ਅਸੀਂ ਕਰ ਲੈਂਦੇ ਆ,
ਹੂੰ। ਹੂੰ।
ਹਾਂਜੀ।
ਤਾਂ ਫਿਰ ਉਹ ਕੋਈ ਮੈਰਿਜ ਪੈਲੇਸ ਆ ਜਾਂ ਕਮਿਊਨਿਟੀ ਹਾਲ ਆ ਵੀ ਜਿੱਥੇ ਤੁਸੀਂ ਪੈਸੇ ਦਓਗੇ ਤੇ ਅਸੀਂ ਵੜਨ ਦੇਵਾਂਗੇ?
ਹੂੰ। ਹਾਂਜੀ।
ਉਹਨਾਂ ਦੇ ਹਿਸਾਬ ਨਾਲ ਤਾਂ ਉਹੀ ਬਣ ਗਏ।
ਉਹੀ ਬਣ ਗਿਆ ਨਾ,
ਹੂੰ।
ਹਾਂਜੀ।
ਵਪਾਰ ਚੱਲਦਾ ਪਿਆ।
ਵਪਾਰ ਚੱਲਦਾ ਪਿਆ।
ਤੇ ਜੇ ਸਾਨੂੰ ਨਾਮ ਜਪਾਉਣ ਲਈ ਪੈਸਾ ਦੇਣਾ ਪੈ ਰਿਹਾ,
ਹੂੰ।
ਹੁਣ ਆਪਾਂ ਨਾਮ ਤਾਂ ਕੀ ਲੈਣਾ ਉਹਨਾਂ ਗੁਰੂ ਘਰਾਂ ਦੇ, ਜਾਂ ਉਹ
ਹਾਂਜੀ ਹਾਂਜੀ।
ਹਾਂਜੀ ਹਾਂ।
ਕਮੇਟੀਆਂ ਦੇ, ਗੁਰੂ ਘਰ ਤਾਂ ਆਪ ਨਹੀਂ ਬੋਲਦਾ, ਕਮੇਟੀਆਂ ਬੋਲਦੀਆਂ ਨਾ, ਸ਼ਹਿਰਾਂ ਦੀਆਂ ਕਮੇਟੀਆਂ, ਵੱਡੇ ਸ਼ਹਿਰਾਂ 'ਚ ਐਵੇਂ ਹੁੰਦਾ।
ਜ਼ਿਆਦਾਤਰ ਸ਼ਹਿਰਾਂ ਦੀ ਕਮੇਟੀਆਂ ਦੇਖਿਆ ਹੀ ਆ। ਐਵੇਂ ਹੁੰਦਾ।
ਹਾਂਜੀ।
ਤਾਂ ਇਸੇ ਤਰ੍ਹਾਂ ਕਰਕੇ ਗੁਰਮੁਖੋ ਇੱਕ ਸਖਤ ਡੰਡੇ ਦੀ ਲੋੜ ਆ, ਤਾਂ ਹੀ ਨਾਮ ਸਿਮਰਨ ਚੱਲੂਗਾ, ਤਾਂ ਹੀ ਇਹ ਜਿਹੜੀ ਹਿਲਜੁਲ ਹੁੰਦੀ ਆ, ਹਰ ਬੰਦਾ ਉੱਠ ਕੇ ਸਿੱਖੀ ਦੀ ਗੱਲ, ਹਰ ਬੰਦਾ ਉੱਠ ਕੇ ਆਪੋ ਆਪ ਦੇ ਪੰਜ ਪਿਆਰੇ ਬਣਾਏ ਅੰਮ੍ਰਿਤ ਸੰਚਾਰ ਕਰਨ ਲੱਗ ਗਿਆ, ਹਰ ਜੀਵ ਗੁਰਬਾਣੀ ਦੇ ਆਪੋ ਆਪ ਦੇ ਤੋੜ ਮਰੋੜ ਕੇ ਅਰਥ ਕਰੀ ਜਾਂਦਾ,
ਹੂੰ। ਹੂੰ ਹੂੰ ਹੂੰ। ਅਰਥ ਕਰੀ ਜਾਂਦੇ ਆ। ਹੂੰ।
ਹਾਂਜੀ।
ਕਿਸੇ ਦਾ ਕੋਈ ਡੰਡਾ ਨਹੀਂ, ਕੋਈ ਉਹ ਨਹੀਂ।
ਹੂੰ।
ਇਹ ਜਿੰਨਾ ਚਿਰ ਇਹ ਡੰਡਾ ਨਹੀਂ ਨਾ ਆਉਂਦਾ ਸਿਰ ਤੇ,
ਹੂੰ ਹੂੰ।
ਹਾਂਜੀ।
ਉਨੀ ਦੇਰ ਤੱਕ ਇਹ ਟਿਕਦੇ ਨਹੀਂ।
ਬਿਲਕੁਲ।
ਤੇ ਫਿਰ ਜਦੋਂ ਡੰਡਾ ਲਾਉਣ ਵਾਲਾ ਕੋਈ ਜੰਮ ਪੈਂਦਾ, ਫਿਰ ਸਰਕਾਰਾਂ ਨੂੰ ਅੱਤਵਾਦੀ ਕਹਿ ਦਿੰਦੀਆਂ,
ਅੱਤਵਾਦੀ ਗੱਲ।
ਹਾਂਜੀ।
ਕਿਉਂਕਿ ਸਰਕਾਰ ਵੀ ਚਾਹੁੰਦੀ ਨਾ ਧਰਮ ਬਿਖਰਿਆ ਰਵੇ।
ਹਾਂਜੀ ਹਾਂ।
ਕਿਤੇ ਨਾ ਕਿਤੇ ਭਾਈ ਸਾਹਿਬ
ਜਦੋਂ ਧਰਮ ਇੱਕ ਹੁੰਦਾ ਨਾ, ਉਦੋਂ ਸਰਕਾਰ ਨੂੰ ਖਤਰਾ ਹੋ ਜਾਂਦਾ ਵੀ ਹੁਣ ਇਹ ਸਾਡੇ ਬਰਾਬਰ ਝੰਡਾ ਕੱਢਣਗੇ। ਹਾਂਜੀ
ਠੀਕ ਹੈ ਜੀ।
ਕਿਤੇ ਨਾ ਕਿਤੇ ਭਾਈ ਸਾਹਿਬ ਸੰਗਤ ਵੀ ਸਾਥ ਨਹੀਂ ਦਿੰਦੀ, ਇਹ ਵੀ ਹੈ।
ਹਾਂਜੀ ਬਿਲਕੁਲ। ਸੰਗਤ ਇਹ ਕਹਿੰਦੀ ਆ ਨਾ ਜੀ, ਜਿਵੇਂ ਪੁਰਾਣੀ ਸਾਡੇ ਹਰਿਆਣੇ ਵਿੱਚ ਕਹਾਵਤ ਹੈ।
ਹਾਂਜੀ।